ਜੀ ਇੱਕ ਇਨਸੀਡੈਂਟ ਰਿਪੋਰਟ ਹੋਇਆ ਜਿਦੇ ਵਿੱਚ 6 ਤਰੀਕ ਨੂੰ ਸਵੇਰੇ ਜਿਦੇ ਵਿੱਚ ਓਕੇ ਰਾਈਸ ਮਿਲ ਦੀ ਜਿਹੜੀ ਪਿਛੇ ਰਿਹائشਾਂ ਬਣੀ ਹੋਈਆਂ ਸੀਗੀਆਂ ਮਜ਼ਦੂਰਾਂ ਵਾਸਤੇ ਤੇ ਬੈਬਲ ਮੱਜ ਤੇ ਉੱਥੇ ਜਿਹੜਾ ਹੈਗਾ ਇੱਕ ਕੁੜੀ ਦੀ ਡੈੱਡ ਬੋਡੀ ਰਿਪੋਰਟ ਕੀਤੀ ਗਈ ਰਾਈਸ ਮਿਲਰ ਦੇ ਮਾਲਕ ਵੱਲੋਂ ਤੇ ਉਸ ਤੋਂ ਬਾਅਦ ਜਦੋਂ ਇਮੀਡੀਏਟਲੀ ਪੁਲਿਸ ਮੌਕੇ ਤੇ ਪਹੁੰਚੀ ਹੈਗੀ ਤਾਂ ਉੱਥੇ ਦੇਖਿਆ ਗਿਆ ਕਿ ਇੱਕ ਕੁੜੀ ਦੀ ਡੈੱਡ ਬੋਡੀ ਉੱਥੇ ਸੀਗੀ ਜਦੀ ਉਮਰ ਲਗਭਗ 19-20 ਸਾਲ ਹੈਗੀ ਤੇ ਉਹ ਪ੍ਰਵਾਸੀ ਕੁੜੀ ਹੈਗੀ ਜੀ ਦੀ ਡੈਡ ਬੋਡੀ ਇੱਥੇ ਮਿਲੀ ਉਹਨੂੰ ਬੜਾ ਡਿਟੇਲ ਚ ਐਗਜ਼ਾਮਿਨ ਕਰਨ ਤੇ ਤੇ ਸਾਰੀ ਚੀਜ਼ਾਂ ਤੋਂ ਪੁਸ਼ਟਾਚ ਕਰਨ ਤੇ ਬਾਅਦ ਸਾਡੀ ਟੀਮ ਨੇ ਇਮੀਡੀਏਟਲੀ ਜਿਹੜਾ ਹੈਗਾ ਇੱਕ ਅਕਿਊਜ਼ਡ ਜਿਹਦਾ ਨਾਮ ਰਾਮਜੀ ਸ਼ਰਮਾ ਉਰਫ ਉਪੇਂਦਰ ਸ਼ਰਮਾ ਜਿਹੜਾ ਹੈਗਾ ਰਹਿਣ ਵਾਲਾ ਉਹ ਪੂਨੀਆ ਬਿਹਾਰ ਦਾ ਰਹਿਣ ਵਾਲਾ ਹੈਗਾ ਪੂਨੀਆ ਬਿਹਾਰ ਦਾ ਉਹਨੂੰ ਅਰੈਸਟ ਕੀਤਾ ਤੇ ਉਸ ਤੋਂ ਇਲਾਵਾ ਇੱਕ ਹੋਰ ਅਕਿਊਜ਼ ਨੂੰ ਆਇਡੈਂਟੀਫਾਈ ਕੀਤਾ ਜਿਹਦਾ ਨਾਮ ਬੰਟੀ ਹੈਗਾ ਤੇ ਇਹਨਾਂ ਤੇ ਇੱਕ ਐਫ ਆਈ ਆਰ ਧਾਰਾ 302 ਦੇ ਤਹਿਤ ਮੁਕੇਰੀਆਂ ਪੁਲਿਸ ਸਟੇਸ਼ਨ 'ਚ ਦਰਜ ਕੀਤਾ ਗਿਆ ਤੇ ਜਿਹੜਾ ਪ੍ਰਾਇਮਰੀ ਫੈਕਟ ਹੈ ਜਿਹੜੀ ਚੀਜ਼ ਸਾਹਮਣੇ ਆਈ ਹੈਗੀ ਉਹ ਆਈ ਹੈਗੀ ਕਿ ਉੱਥੇ ਜਿਹੜੇ ਅਕਿਊਜ਼ਡ ਹੈਗੇ ਉਹਨਾਂ ਨੇ ਤੇ ਮੇਬੀ ਪੋਸਟਮਾਰਟਮ ਤੋਂ ਸਾਰੀ ਚੀਜ਼ ਕਲੀਅਰ ਹੋਏਗੀ ਕਿ ਮੇਬੀ ਕੁੜੀ ਨੇ ਸ਼ਰਾਬ ਪੀਤੀ ਹੋਵੇ ਤੇ ਇਹਨਾਂ ਦਾ ਉੱਥੇ ਝਗੜਾ ਹੋਇਆ ਕਿਸੇ ਚੀਜ਼ ਨੂੰ ਲੈ ਕੇ ਤੇ ਪੋਸਿਬਿਲਟੀ ਆਫ ਸੈਕਸੂਅਲ ਅਸੌਲਟ ਵੀ ਜਿਹੜੀ ਹੈਗੀ ਅਸੀਂ ਰੂਲ ਆਊਟ ਨਹੀਂ ਕਰ ਸਕਦੇ ਉਹ ਸਾਰੀ ਚੀਜ਼ ਜਿਹੜੀ ਹੈਗੀ ਉਹ ਨਾ ਪੋਸਟਮਾਰਟਮ ਤੋਂ ਬਾਅਦ ਕਲੈਰੀਫਾਈ ਹੋਏਗੀ ਤੇ ਉਸ ਤੋਂ ਬਾਅਦ ਜਿਹੜਾ ਪ੍ਰਾਇਮਰਕਸਾਈ ਜਿਹੜਾ ਕੋਸ ਸਾਹਮਣੇ ਆ ਰਿਹਾ ਹੈਗਾ ਉਹ ਗਲਾ ਘੁੱਟ ਕੇ ਜਿਹੜਾ ਇਹਨਾਂ ਨੇ ਕਤਲ ਕੀਤਾ ਕੋਈ ਨਾ ਜਿਹੜੀ ਚੀਜ਼ ਸਾਹਮਣੇ ਆ ਰਹੀ ਹੈਗੀ ਉਹ ਦੇਖੋ ਹੁਣ ਜਿਹੜਾ ਅਕਿਊਜ਼ਡ ਹੈਗਾ ਉਸ ਤੋਂ ਇਸ ਚੀਜ਼ ਦੇ ਬਾਰੇ ਸਾਹਮਣੇ ਨਹੀਂ ਆਇਆ ਹੈਗਾ ਕਿ ਪ੍ਰੇਮ ਸੰਬੰਧ ਦੀ ਗੱਲ ਨਹੀਂ ਹੈਗੀ ਬਟ ਜਿਹੜੀ ਹੈਗੀ ਉਹ ਸੀਗਾ ਕਿ ਸੈਕਸ਼ੂਅਲ ਉੱਚ ਐਕਟ ਤੇ ਇਨਵੋਲਡ ਸੀਗੇ ਤੇ ਹੁਣ ਮੇਬੀ ਇਤਾਂ ਹੋ ਸਕਦਾ ਹੈਗਾ ਕਿ ਵੀ ਉਹ ਨਾ ਡ੍ਰਿੰਕ ਕੀਤਾ ਹੋਵੇ ਉੱਥੇ ਤੇ ਫਿਰ ਕੋਈ ਝਗੜਾ ਹੋਇਆ ਹੋਵੇ ਤੇ ਉਸ ਤੋਂ ਬਾਅਦ ਤੇ ਉਹਨਾਂ ਦੇ ਆਸ-ਪਾਸ ਤੇ ਜੁਗੀਆਂ ਵਾਲੇ ਜਿਹੜੇ ਬੰਦੇ ਹੈਗੇ ਉਹ ਵੀ ਸਾਰੇ ਇੱਕ ਬਾਰ ਪੁਸਤਾਚ ਕਰ ਰਹੀ ਹੈ ਕਿ ਸਾਕੇ ਕੀ ਤੇ ਉਸ ਤੋਂ ਬਾਅਦ ਸਾਹਮਣੇ ਆਏਗਾ ਕਿ ਕਿਸ ਤਰੀਕੇ ਦਾ ਕੀ ਸਿਸਟਮ ਹੈਗਾ ਅ ਪ੍ਰੇਮ ਸੰਬੰਧ ਵਾਲੀ ਗੱਲ ਐਜ ਆਫ ਨਾਉ ਸਾਹਮਣੇ ਨਹੀਂ ਆਈ ਹੈਗੀ ਮੇਬੀ ਕੰਸੈਂਸ਼ਵਲ ਓਪਨ ਰਿਲੇਸ਼ਨਸ਼ਿਪ ਟਾਈਪ ਦਾ ਕੁਝ ਹੋ ਸਕਦਾ ਹੈਗਾ ਜਾਂ ਕੁਝ ਹੋਰ ਫੋਰਸਫੁਲ ਵੀ ਹੋ ਸਕਦਾ ਹੈਗਾ ਅਸੀਂ ਹਾਲੇ ਇੱਕ ਬਾਰ ਜਦੋਂ ਤੱਕ ਇਨਵੈਸਟੀਗੇਸ਼ਨ ਸਾਰਾ ਕੰਕਲੂਡ ਨਹੀਂ ਹੁੰਦਾ ਹੈਗਾ ਉਦੋਂ ਤੱਕ ਅਸੀਂ ਮੇਬੀ ਇਤਰਾਜ਼ ਕਰਦੀ ਹੋਵੇ ਕੁੜੀ ਤੇ ਉਹ ਬੰਦੇ ਜਿਹੜੇ ਹੈਗੇ ਉਹ ਜਦੋਂ ਉਸਤੇ ਰਿਲੇਸ਼ਨ ਚ ਚਾਰੇ ਹੋਣ ਤੇ ਉਸ ਚੀਜ਼ ਤੇ ਵੀ ਹੋ ਸਕਦਾ ਹੈਗਾ ਤੇ ਅਸੀਂ ਇੱਕ ਅਕਿਊਜ਼ ਨੂੰ ਫੜ ਲਿਆ ਹੈਗਾ ਤੇ ਦੂਸਰਾ ਅਕਿਊਜ਼ ਆਇਡੈਂਟੀਫਾਈਡ ਹੈਗਾ ਜਿਹਨੂੰ ਫੜਨ ਤੇ ਸਾਡੀ ਟੀਮ ਲੱਗੀ ਹੋਈ ਹੈ ਜੀ ਪੂਰਾ ਪੋਸਟਮਾਰਟਮ ਤੋਂ ਬਾਅਦ ਸਾਰੀ ਚੀਜ਼ ਜ਼ੋਰ ਕਲੀਅਰ ਹੋ ਜਾਏਗੀ ਤੇ ਅਸੀਂ ਸਾਰੇ ਨੂੰ ਪ੍ਰੋਪਰ ਮੈਰਿਟ ਤੇ ਇਨਵੈਸਟੀਗੇਟ ਕਰਕੇ ਤੇ ਇਨਵੈਸਟੀਗੇਸ਼ਨ ਕੰਕਲੂਡ ਕਰਾਂਗੇ ਹਾਂ ਜੀ ਹਾਂ ਜੀ ਆ ਵੀ ਪ੍ਰਵਾਸੀ ਹੈ